ਜਿੰਦ ਮਰਜਾਣੀ ਭਾਗ 70, ਲੇਖਕਾ ਸਿਮਰ ਸੰਧੂ ਜੀ। ਜਿਹੜੀ ਉਮੀਦ ਨਾਲ ਜਿੰਦ ਉੱਥੇ ਆਈ ਸੀ, ਉਹ ਕਿਤੇ ਵੀ ਨਹੀਂ ਦਿਖੀ ਜਿੰਦ ਨੂੰ। ਛਿੰਦੀ ਕੋਲੋਂ ਜਿਸ ਮੋਹ ਦੀ ਉਸਨੂੰ ਤਲਾਸ਼ ਸੀ, ਉਹ ਨਾ ਮਿਲਿਆ। ਉਹਨੂੰ ਲੱਗਿਆ ਸੀ ਕਿ ਉਹਦੀ ਮਾਂ ਉਹਨੂੰ ਜ਼ਰੂਰ ਪਛਾਣੇਗੀ ਅਤੇ ਘੁੱਟ ਕੇ ਸੀਨੇ ਨਾਲ ਲਾ ਲਊ, ਪਰ ਮਾਂ ਤਾਂ ਆਪਣੇ ਪੁੱਤ ਦੇ ਪਿਆਰ ਵਿੱਚ ਇੰਨੀ ਗੁਆਚ ਗਈ ਸੀ ਕਿ ਉਹਨੂੰ ਆਪਣੇ ਸਾਹਮਣੇ ਖੜ੍ਹੀ ਉਹਦੀ ਧੀ ਦਿਖਾਈ ਨਾ ਦਿੱਤੀ, ਜਿਹਦੇ ਵਿੱਚ ਕਦੇ ਉਸਦੀ ਜਾਨ ਵੱਸਦੀ ਸੀ। ਜਿੰਦ ਭਾਰੇ ਕਦਮਾਂ ਨਾਲ ਗੱਡੀ ਕੋਲ ਆਉਂਦੀ ਨੇ ਮੁੜ ਕੇ ਛਿੰਦੀ ਵੱਲ ਵੇਖਿਆ, ਜਿਹੜੀ ਆਪਣੇ ਪੁੱਤ ਤੋਂ ਵਾਰ-ਵਾਰ ਬਲਿਹਾਰੇ ਜਾਂਦੀ ਕਦੇ ਮੱਥੇ 'ਤੇ ਕਦੇ ਹੱਥਾਂ 'ਤੇ ਮੋਹ ਕਰੀ ਜਾਂਦੀ ਸੀ। ਅੱਜ ਜਿੰਦ ਦੀ ਮਾਂ ਸੱਚੀਓਂ ਹੀ ਜਿੰਦ ਨੂੰ ਅਨਾਥ ਕਰ ਗਈ ਸੀ। ਦਿਲ ਵਿਚਲੀ ਹੂਕ ਕਿਸੇ ਨੂੰ ਨਹੀਂ ਸੁਣਾਈ ਦੇਣੀ ਸੀ ਤੇ ਧੀ ਦਾ ਦੁੱਖ ਵੀ, ਧੀ ਦਾ ਵਿਛੋੜਾ ਕੱਲੀ ਧੀ ਦਾ ਹੀ ਰਹਿ ਗਿਆ ਸੀ। ਅੱਜ ਇੱਕ ਵਹਿਮ ਟੁੱਟਿਆ ਸੀ ਜਿੰਦ ਦਾ ਕਿ ਹਿੱਕ ਨਾਲ ਮਾਂ ਦੀ ਚੁੰਨੀ ਲਾ ਕੇ ਰੱਖਣ ਨਾਲ ਮਾਂ ਨੂੰ ਕੋਈ ਧੀ ਦੇ ਦਿਲ ਦੀ ਆਵਾਜ਼ ਨਹੀਂ ਸੁਣਦੀ। ਸੱਚੀ ਗੱਲ ਐ, ਸਾਡਾ ਵਜੂਦ ਹੈ ਵੀ ਕੀ? ਸਾਨੂੰ ਤਾਂ ਮਾਵਾਂ ਢਿੱਡ ਦੀ ਅੱਗ ਨੂੰ ਈ ਭੁਲਾ ਦਿੰਦੀਆਂ ਨੇ। ਹੋਰ ਨੇ ਸਾਡਾ ਕੀ ਕਰਨਾ ਜਦੋਂ ਮਾਵਾਂ ਹੀ ਨਹੀਂ ਕਰਦੀਆਂ। ਚੱਲ ਛੇਤੀ ਪਤਾ ਲੱਗ ਗਿਆ, ਨਹੀਂ ਤਾਂ ਸ਼ਾਇਦ ਸਿਵਿਆਂ ਵਿੱਚ ਵੀ ਮਾਂ ਨੂੰ ਤੜਫਦੀ ਰਹਿੰਦੀ। ਚੱਲ ਕੋਈ ਨਾ ਜਿੰਦੇ ਮਰਜਾਣੀਏ, ਇਹ ਤਾਂ ਸੱਚ ਐ ਜਿਹੜਾ ਅੱਜ ਅੱਖੀਂ ਦੇਖਣ 'ਤੇ ਕੌੜਾ ਲੱਗਿਆ, ਪਰ ਕਹਿੰਦੇ ਤਾਂ ਸਾਰੇ ਈ ਸੀ। ਜਿੰਦ ਆਪਣੇ ਆਪ ਨਾਲ ਗੱਲਾਂ ਕਰਦੀ ਜੀਪ ਕੋਲ ਆ ਗਈ। ਸਾਰਿਆਂ ਨੇ ਡੇਰੇ ਵੱਲ ਚਾਲੇ ਪਾ ਦਿੱਤੇ। ਭਾਵੇਂ ਜਿੰਦ ਬਾਰੇ ਕਿਸੇ ਨੂੰ ਪਤਾ ਨਹੀਂ ਸੀ, ਪਰ ਸਾਰੇ ਰਾਹ ਗੱਲਾਂ ਜਿਹੀਆਂ ਸਿਰਫ਼ ਜਿੰਦ ਦੀਆਂ ਹੀ ਹੁੰਦੀਆਂ ਰਹੀਆਂ। ਕੋਈ ਜਿੰਦ ਦੇ ਚੂੰਡੀ ਵੱਢ ਕੇ ਆਖੇ, "ਕੁੜੇ ਲੱਟੂ ਕਰਤਾ ਤੇਰੇ ਭਰਵੇਂ ਸਰੀਰ ਨੇ। ਨੀ ਜਿੰਦੇ ਮਰਜਾਣੀਏ, ਸੱਚੀਂ ਤੂੰ ਤਾਂ ਪਤਾ ਨਹੀਂ ਕੀ-ਕੀ ਖਵਾ ਕੇ ਪਾਲਿਆ ਤੈਨੂੰ ਰਜਨੀ ਮਹੰਤ ਨੇ।" ਕਹਿੰਦੀਆਂ ਨਾਲ ਦੀਆਂ ਮਹੰਤ ਨੇ ਜਿੰਦ ਨੂੰ ਛੇੜਨਾ ਸ਼ੁਰੂ ਕਰ ਦਿੱਤਾ। ਜਿੰਦ ਜਿਹੜੀ ਅੱਜ ਆਪਣੇ ਹੀ ਬਾਪੂ ਵੱਲੋਂ ਆਪਣੇ 'ਤੇ ਆਸ਼ਕੀ ਕਰਦਿਆਂ ਦੇਖ ਕਦੇ ਹੱਸ ਪੈਂਦੀ ਤੇ ਕਦੇ ਚੁੱਪ ਕਰ ਜਾਂਦੀ। ਛਿੰਦੀ ਦੇ ਘਰ ਤੋਂ ਡੇਰੇ ਤੱਕ ਜਿੰਦ ਮਨ ਹੀ ਮਨ ਉਧੇੜ-ਬੁਣ ਵਿੱਚ ਈ ਆਈ। ਜਦੋਂ ਡੇਰੇ ਵਿੱਚ ਆਉਂਦੇ ਹੀ ਜਿੰਦ ਦੇ ਚਰਚੇ ਸ਼ੁਰੂ ਹੋ ਗਏ। ਕਦੇ ਜਿੰਦ ਹੱਸਦਿਆਂ ਵਿੱਚ ਤੇ ਕਦੇ ਦਿਲ ਨੂੰ ਕਸੀਚ ਜਿਹੀ ਵੱਟੀ ਹੋਈ ਸਾਰਿਆਂ ਨੂੰ ਚੁੱਪ ਕਰਕੇ ਬੈਠ ਰਹੀ ਸੀ। ਇਹ ਸੀ ਜਿੰਦ ਦੀ ਕਹਾਣੀ, ਜਾਂ ਕਹਿ ਲਓ ਰਹਿਮਤ ਦੀ ਕਹਾਣੀ, ਜੋ ਉਹਨੇ ਡੇਰੇ ਵਿੱਚ ਬੈਠੇ ਆਪਣੇ ਤੋਂ ਛੋਟੇ ਵੱਡੇ ਸਾਰੇ ਮਹੰਤਾਂ ਨੂੰ ਸੁਣਾਈ ਸੀ।
ਬੀਬੀ ਮਹੰਤ, ਰਜਨੀ ਮਹੰਤ ਅਤੇ ਪ੍ਰੀਤੀ ਮਹੰਤ ਨੂੰ ਤਾਂ ਜਾਣਦੀਆਂ ਹੀ ਸਨ, ਪਰ ਬਾਕੀ ਦੇ ਮਹੰਤ ਇਹ ਸਭ ਸੁਣ ਕੇ ਦੰਗ ਰਹਿ ਗਏ ਸੀ। ਜਿੰਦ ਨਾਲ ਕੀ ਕੁਝ ਬੀਤਿਆ, ਸਾਰਿਆਂ ਦੇ ਅੱਖਾਂ ਵਿੱਚ ਹੰਝੂ ਸਨ। "ਨੀ ਕੀ ਹੋਇਆ? ਮੈਨੂੰ ਲੱਗਦਾ ਥੋਨੂੰ ਮਚੇਵਾਂ ਹੋ ਗਿਆ ਮੇਰੇ ਰੰਗ ਰੂਪ ਤੋਂ।" "ਆਹੋ, ਹੋਣਾ ਈ ਸੀ, ਆਪਣੇ ਹੁਸਨ ਨਾਲ ਮੈਂ ਆਪਣੇ ਪਿਓ ਨੂੰ ਮੋਹ ਲਿਆ।" "ਫਿਰ ਕੀ ਹੋਇਆ ਜੇ ਪਿਓ ਬਣ ਕੇ ਮੋਹ ਨਹੀਂ ਕੀਤਾ? ਹੈ ਤਾਂ ਪਿਓ ਈ ਸੀ, ਫਿਰ ਕੀ ਹੋਇਆ? ਪਿਓ ਨਹੀਂ ਲੰਡਰ ਨਿਕਲਿਆ।" ਕਹਿੰਦੀ ਜਿੰਦ ਉੱਚੀ-ਉੱਚੀ ਹੱਸ ਪਈ। ਪਰ ਹੱਸਣ ਵਾਲਿਆਂ ਵਿੱਚ ਸਿਰਫ਼ ਜਿੰਦ ਹੀ ਸੀ, ਬਾਕੀ ਸਾਰੇ ਚੁੱਪਚਾਪ ਜਿੰਦ ਨੂੰ ਵੇਖ ਰਹੇ ਸੀ। ਜਿੰਦ ਮੁਸਕਰੀਆਂ ਹੱਸਦੀ ਬੋਲੀ, "ਹੁਣ ਤਾਂ ਤੁਸੀਂ ਸਾਰੇ ਸਮਝ ਹੀ ਗਏ ਹੋਣੇ ਵੀ ਉਹ ਮੇਰੇ 'ਤੇ ਲੱਟੂ ਹੋ ਕੇ ਨੱਚਣ ਵਾਲਾ ਮੇਰਾ ਪਿਓ ਕਿਵੇਂ ਸੀ ਤੇ ਉਹ ਪੁੱਤ ਦੇ ਵਿਆਹ ਦੇ ਚਾਅ ਵਿੱਚ ਫੁੱਲੀ ਨਾ ਸਮਾਉਣ ਵਾਲੀ ਮੇਰੀ ਆਪਣੀ ਬੀਬੀ ਸੀ, ਜਿਹੜੀ ਕਦੇ ਮੇਰੇ ਬਿਨਾਂ ਬਿੰਦ ਨਹੀਂ ਸੀ ਸਾਰਦੀ। ਉਹਨੇ ਅੱਜ ਮੈਨੂੰ ਵੇਖ ਕੇ ਵੀ ਅਣਗੌਲਿਆ ਕਰ ਦਿੱਤਾ ਸੀ। ਜਿਵੇਂ ਮੈਂ ਉਹਦੀ ਕੁਝ ਲੱਗਦੀ ਹੀ ਨਾ ਹੋਵਾਂ। ਲਿਆ ਤਾਂ ਹੋਣਾ ਉਹਨੇ ਮੈਨੂੰ ਆਪਣੇ ਵੇਖ ਬੀਬੀ, ਪਰ ਕੁੱਖ ਤਾਂ ਇੱਕ ਹੀ ਐ ਸਾਡੀ ਦੋਵਾਂ ਦੀ। ਪਰ ਕਿਸੇ ਦੇ ਹਿੱਸੇ ਕੁਛ ਆਇਆ ਤੇ ਕਿਸੇ ਦੇ ਹਿੱਸੇ ਕੁਛ। ਭਰਾ ਵੀ ਮੇਰਾ, ਮਾਂ ਵੀ ਮੇਰੀ ਤੇ ਮੈਂ ਹੀ ਬੇਗਾਨੀ ਉਹਦੇ ਲਈ ਹੋ ਗਈ।" ਇਹ ਕਹਿੰਦੀ ਜਿੰਦ ਦੀਆਂ ਧਾਹਾਂ ਨਿਕਲ ਗਈਆਂ। ਰਜਨੀ ਮਹੰਤ ਜਿੰਦ ਕੋਲ ਆਈ ਤੇ ਉਹਨੂੰ ਆਪਣੇ ਸੀਨੇ ਨਾਲ ਲਾ ਲਿਆ। ਕਿੰਨਾ ਹੀ ਚਿਰ ਉਹ ਰਜਨੀ ਮਹੰਤ ਦੀ ਗੋਦੀ ਵਿੱਚ ਸਿਰ ਰੱਖ ਕੇ ਰੋਂਦੀ ਰਹੀ। ਰਜਨੀ ਮਹੰਤ ਨੇ ਕਿਹਾ, "ਕੋਈ ਨਾ, ਉਹਨੇ ਤੈਨੂੰ ਨਹੀਂ ਪਛਾਣਿਆ, ਨਾਲੇ ਉਹ ਤੇਰੀ ਮਾਂ ਨਹੀਂ, ਮੈਂ ਆਂ ਤੇਰੀ ਮਾਂ।" ਪ੍ਰੀਤੀ ਤੇ ਕਮਲਾ ਮਹੰਤ ਨੇ ਉਹਨੂੰ ਪਿਆਰ ਦੇ ਕੇ ਮਸਾਂ ਹੀ ਚੁੱਪ ਕਰਵਾਇਆ। ਕੁਝ ਦੇਰ ਤੱਕ ਉਹ ਉਵੇਂ ਹੀ ਬੈਠੀ ਰਹੀ। ਫਿਰ ਥੋੜ੍ਹੇ ਚਿਰ ਬਾਅਦ ਉੱਠੀ ਅਤੇ ਬੀਬੀ ਮਹੰਤ ਵਾਲੇ ਮੰਜੇ 'ਤੇ ਜਾ ਕੇ ਪੈ ਗਈ। ਕਮਲਾ ਮਹੰਤ ਨੇ ਸਾਰਿਆਂ ਨੂੰ ਆਖਿਆ ਵੀ ਇਹਨੂੰ ਸੌਂ ਜਾਣ ਦਿਓ, ਕੋਈ ਨਾ, ਇਹਨੇ ਆਪੇ ਹੀ ਸੰਭਲ ਜਾਣਾ। ਜਦੋਂ ਇੰਨੇ ਦੁੱਖ ਸਹਿ ਗਈ ਤਾਂ ਇਹ ਵੀ ਸਹਿ ਜਾਊ ਮੇਰੀ ਲਾਡੋ। ਜਿੰਦ ਉੱਥੇ ਹੀ ਸੌਂ ਗਈ। ਪ੍ਰੀਤੀ ਮਹੰਤ ਉਹਦੇ ਸਿਰ 'ਤੇ ਹੱਥ ਫੇਰਦੀ ਰਹੀ। ਫਿਰ ਉਹ ਵੀ ਚਲੀ ਗਈ। ਉਸ ਦਿਨ ਖੂਬ ਸੁੱਤੀ ਜਿੰਦ, ਜਿਵੇਂ ਕਈ ਸਾਲਾਂ ਬਾਅਦ ਉਹਨੂੰ ਰੱਜ ਕੇ ਨੀਂਦ ਆਈ ਹੋਵੇ।
ਆਥਣ ਹੋ ਗਿਆ ਤਾਂ ਵੀ ਨਾ ਉੱਠੀ। ਸਬਜ਼ੀ ਚੀਰਦੀ ਪ੍ਰੀਤੀ ਮਹੰਤ ਬੋਲੀ, "ਦੇਖ ਖਾਂ ਬੀਬੀ, ਅੱਜ ਇਹਨੂੰ ਕਿੱਧਰੋਂ ਇੰਨੀ ਨੀਂਦ ਆ ਗਈ ਆ।" ਮਹੰਤ ਨੇ ਕਿਹਾ, "ਕੋਈ ਨਾ, ਉੱਠ ਜਾਊਗੀ।" ਉਮੀਦ ਹੈ ਤੁਹਾਨੂੰ ਇਹ ਕਹਾਣੀ ਇੱਥੋਂ ਤੱਕ ਪਸੰਦ ਆਈ ਹੋਵੇਗੀ। ਕੱਲ੍ਹ ਵਾਲਾ ਅਖੀਰਲਾ ਭਾਗ ਜ਼ਰੂਰ ਸੁਣਨਾ ਜੀ, ਤਾਂ ਕਿ ਅਖੀਰ ਤੱਕ ਕਹਾਣੀ ਦਾ ਆਨੰਦ ਲੈ ਸਕੋ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।